ਬੜਾ ਫੇਮਸ ਕਲਾਕਾਰ ਸੀ ਜੀ ਤੁਸੀਂ ਸੁਣਦੇ ਰਹੇ ਹੋਗੇ ਮੈਨੂੰ ਸਾਢੇ 17 ਸਾਲ ਦਾ ਸੀ ਜਦੋਂ ਸੀ ਡੀਜ਼ ਕੈਸਟ ਸੌਣ ਲੱਗ ਗਏ ਸੀ ਕੋਈ ਸਾਡੇ ਚੋਂ ਵਕੀਲ ਸੀਗਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ ਆਈਆਈਟੀ ਖੜਗਪੁਰ ਤੋਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਸਾਨੂੰ ਕੀ ਲੋੜ ਸੀ ਇਧਰ ਆਉਣ ਦੀ ਜਿਹੇ ਚੱਜ ਦੇ ਨਿਕਲ ਆਉਂਦੇ ਜੀ ਅੱਛਾ ਹੁਣ ਸਾਨੂੰ ਵਾਲਾ ਗੱਡੀ ਜਾਂਦੇ ਨੇ ਵੀ ਕਿੱਥੋਂ ਆ ਗਏ ਵੀ ਸੀ ਅਸੀਂ ਉਹਨਾਂ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਦਿਨ ਤਾਂ ਫਿਰ ਅੱਕ ਤਾਂ ਚੱਪਣ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਬੇ ਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹੈਨਾ ਕਿਸੇ ਸੁਖਵੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਆਪਣੀ ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ ਕਹਿੰਦੇ ਵੀ ਕਹਾਵਤ ਆ ਪਿੰਡਾਂ ਦੀ ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ ਥੋੜਾ ਜਿਹਾ ਉੱਪਰ ਦੇਖ ਲਓ ਤਾਂ ਡੂੰਮਣਾ ਤਾਂ ਨਹੀਂ ਲੱਗਿਆ ਹੋਇਆ ਕਿਉਂਕਿ ਤੂੰ ਇਹਨੇ ਤਾਂ ਆ ਜਾਣਾ ਮੱਖੀਆਂ ਨਾਲ ਥੱਲੇ ਆਉਣਾ ਫਿਰ ਡੂੰਮਣੇ ਤੋਂ ਖੜਾ ਛੁਡਣਾ ਬਹੁਤ ਮੌਖਾ ਹੋ ਜਾਂਦਾ ਜੀ ਫਿਰ ਸੂਈ ਹੀ ਇਸੇ ਹਾਲ ਚੋਂ ਤੁਸੀਂ ਨਿਕਲਿਓ ਜੇ ਇਸ ਤੋਂ ਅੰਨ ਨੌਕਰੀਆਂ ਮਿਲਣਗੀਆਂ ਤੁਸੀਂ ਕੰਮ ਕਰੋਗੇ ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ ਸ਼ਾਮ ਨੂੰ ਘਰੇ ਆਓਗੇ ਆਪਣੇ ਪਰਿਵਾਰ ਚਾਓਗੇ ਨਾ ਤਾਂ ਕੋਈ ਨਸ਼ੇਵਾਲ ਸੋਚੂਗਾ। ਨਾ ਕੋਈ ਉੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਤੁਸੀਂ ਮੈਨੂੰ ਦੱਸ ਦੋ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ। ਟਾਈਮ ਹੀ ਨਹੀਂ ਹੁੰਦਾ ਜਿਹਦੇ ਕੋਲੇ। ਉਹ ਉਹ ਆਪਣੇ ਕੰਮ ਤੇ ਜਾਂਦਾ ਹੈ। ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ। ਪਰਵਾਰ ਨਾਲ ਬੈੰਦਾ ਰੋਟੀ ਖਾਂਦਾ ਸੌ ਜਾਂਦਾ ਆਪਣੇ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ ਵੇਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ ਭਾਵੇਂ ਉਹਨਾਂ ਨੂੰ ਖੇਡਾਂ ਚ ਲਾਈਏ ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਸਰਵ ਕਰਦੇ ਨੇ ਉਹ ਨੌਕਰੀਆਂ ਦੇਈਏ ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ ਪੁਲਿਸ ਦੇ ਵਿੱਚ ਭਰਤੀ ਕਰੀਏ ਆ ਹੁਣੇ ਹਜੇ ਪੁਲਿਸ ਦੀ ਪਰਸੋਂ ਚੌਥੇ ਨਾ ਕਰਕੇ ਆਏ ਆ ਜਾਨ ਖੇਲਾ ਪੁਲਿਸ ਦੀ ਭਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ ਸੋ ਇਹ ਸਾਡਾ ਪੰਜਾਬ ਇਹ ਹਜਾ ਪਹਿਲਾਂ ਨਹੀਂ ਸੀਗਾ ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗੇ ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ ਆਪਣੇ ਹੀ ਨੇ ਉਹ ਵੀ ਪਹਿਲੀ ਗੱਲ ਤਾਂ ਜਾਣਾ ਕਿਉਂ ਪਈ ਉਹਨਾਂ ਨੂੰ ਜੇ ਅੱਜ ਵੀ 50-50 ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭੇ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਉਹ ਬੀਆ ਜੀ ਗੋਰਿਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫਿਰ ਸਾਨੂੰ ਕਿਉਂ ਜ਼ਹੀਦ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90 90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋੜਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋੜਿਆਂ ਕੋਲ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਆ ਕਦੇ ਪਨਾਮਾ ਦੇ ਜੰਗਲਾਂ 'ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨਾਂ ਦੇ ਇੱਥੇ ਰਹਿੰਦੇ ਨੇ ਚਾਚੇ ਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਇੱਥੇ ਨੇ ਕੋਈ ਚੀਰਮੈਨ ਆ ਕੋਈ ਉਹ ਆ ਕੋਈ ਉਹ ਹੈ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜੀਏ ਫਿਰ ਸਾਨੂੰ ਗਾਲਾਂ ਦਿੰਦੇ ਆ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਦੁੱਖ ਹੀ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਪੀਆ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਐ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜੰਦੇ ਅੱਜ ਭਗਵਾਨ ਜੀ ਮਾਨ ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ ਖੱਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ ਅਸਤੀਫਾ ਦੇਣਾ ਚਾਹੀਦਾ ਕੈਨੇਡਾ ਚ ਬਰਫ ਪੈ ਗਈ 트ਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਵਾਂਤਮਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਯਾਰ ਮੈਨੂੰ ਵਿੱਚ ਕਿਉਂ ਕੜੀ ਸੀ ਜਾਣੇ ਯਾਰ ਬਾਰੇ ਕਾਲੇ ਹੋਏ ਪੈਨੇ ਵਿਊਸ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਹਾਰਿਆ ਹੋਇਆ ਬਸਤ ਲੁਧਿਆਣੇ ਤੋਂ ਪਰ ਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਉਹਦਾ ਦਾਦਾ ਮੁੱਖ ਮੰਤਰੀ ਸੀ ਕਨਾਂ ਮੈਂ ਇਸ ਘਰ ਚ ਰਿਹਾ ਹਾਂ ਇਸਕਾ ਕਿ ਮੈਨੂੰ ਸਾਰੇ ਗੇਟ ਪਤਾ ਹੈ ਮੈਂ ਚਾਹੇ ਕੰਧ ਟੱਪ ਕੇ ਆਦਨ ਤਨ ਆਉਣ ਨਹੀਂ ਦੇਂਦੇ ਇਸ ਘਰ ਚ ਆਉਣ ਵੀ ਤਾਂ ਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਉਹ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ ਐ ਚਾਬੀਆਂ ਨਹੀਂ ਲੈਂਦੇ ਲੋਕ ਆ ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇ ਦਿੱਤੀਆਂ ਉਹ ਤਾਂ ਲੈਂਦੇ ਵੀ ਨਹੀਂ ਭਰਾ ਵੀ ਰੱਖ ਤੂੰ ਹੀ ਰੱਖ ਸਾਨੂੰ ਵਧੀਆ ਲੱਗਦਾ इन्होंने मजाक बना के रख लिया आ लग गया वो भतीजा लाग गया वो मुंडा लग गया पैसे है नहीं नंबर तो आ गए पैसे है नहीं आ नहीं हैगा हरजोत उपराज साडे सिक्ख्या हरजोत बैंस जी ये <laughs> वकील सी ਹੁਣ ਇਹ ਦੇ ਘਰ ਮੂਰੇ ਰੋਜ਼ ਤਾਂ ਨਾ ਲੱਗਿਆ ਹੁੰਦਾ ਕੀ ਕਰੀਏ ਦੱਸੋ ਕਹਾਂ ਕਿ ਸਾਰਿਆਂ ਵਾਸਤੇ ਕਰੀ ਜਾਂਦੇ ਹਾਂ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦੋਂ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ ਜਾਂ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ ਅਸੀਂ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ ਸਾਨੂੰ ਟੈਂਡੈਂਟ ਚਾਹੀਦੇ ਹੋਣਗੇ ਜੇ ਬਣਾਵਾਂਗੇ ਤਾਂ ਇਹੋ ਚਾਹੀਦੇ ਹੋਣਗੇ ਨਾ ਹੋ ਬਣਾ ਰਹੇ ਆ ਜਦੋਂ 867 ਮਨ ਲਾਕਲੀਨਿਕ ਹੋ ਗਿਆ ਜੀ ਕੁਝ ਕਿੰਨੇ ਡਾਕਟਰ ਕੰਮ ਕਰਦੇ ਨੇ ਕਿੰਨੇ ਫਾਰਮਾਸਿਸਟ ਕੰਮ ਕਰਦੇ ਆ दो करोड़ तो व्ध मैं ढाई करोड़ के नेड़ेड़े दी हो गया अंकड़ा हूं ढाई करोड़ तो बद्ध लोग उत्त आके अपना चैकअप करा के चले गए महला क्लीनिका आम आदमी क्लीनिक कहने आप सो हैल्थ एजुकेशन इंफ्रास्ट्रक्चर यी लॉ एंड ऑर्डर इस ने आही चार पांच चीज़ा होंगे ने बंदा सेफ हो नौकरी मिले ਉਦੇ ਬੱਚੇ ਚ ਵਧੀਆ ਸਕੂਲ ਚ ਪੜਨ ਉਹ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਨੇ ਆ ਫਿਰ ਇਹ ਹੀ ਲਾਈਫ ਆਏ ਐਸੇ ਪ냐ਪ냐 ਲੱਖ ਦੇ ਕੇ ਉੱਥੇ ਜਾਂਦੇ ਆ ਤਾਂ ਉੱਥੇ ਇਹੀ ਆ ਬਸ ਕਿ ਉੱਥੇ ਬੰਦੇ ਦੀ ਵੈਲਿਊ ਹੈ ਕਿ ਭਾਈ ਤੇਰੀ ਜ਼ਿੰਦਗੀ ਦੀ ਅਸੀਂ ਕੀਮਤ ਪਾਉਂ ਹੁਣ ਐਸਐਸਐਫ ਬਣਾਈ ਆਪਾਂ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣੀਆਂ ਗੱਡੀਆਂ ਖੜੀਆਂ ਉੱਥੇ ਸੜਕਾਂ ਤੇ ਐਸਐਸਫ ਬਣਾਈ ਨਵੇਂ ਮੁੰਡੇ ਭਰਤੀ ਕੀ ਟ੍ਰੇਨਿੰਗ ਕੀਤੀ ਗੱਡੀਆਂ ਉਹਨਾਂ ਨੂੰ ਬਹੁਤ ਵਧੀਆ ਲੈ ਕੇ ਦਿੱਤੀਆਂ ਤੇ ਹੁਣ ਤੁਸੀਂ ਸੜਕ ਤੇ ਆਏ ਹੋਗੇ ਅੱਜ ਜਾਉਂਗੇ ਵਾਪਸ ਤੁਸੀਂ ਹੁਣ ਕਦੇ ਤੂੜੀ ਵਾਲਾ ਟਰੱਕ ਸੜਕ ਤੇ ਖੜਾ ਦੇਖਿਆ ਹੁਣ ਕਦੇ ਗੰਨੇ ਵਾਲੀ ਟਰਾਲੀ ਖਰਾਬ ਹੋਈ ਦੇਖੀਏ ਹੁਣ ਕਦੇ ਕੋਈ ਇਹ ਜਿਹਾ ਵਾਹਨ ਖੜਾ ਹੋਵੇ ਲਾ ਬਾਰਸ ਰਾਤ ਨੂੰ ਵਿੱਚ ਥੱਲੇ ਉਹਦੇ ਗੱਡੀ ਵੜ ਜਾਂਦੀ ਸਾਰਾ ਟੱਬਰ ਖਤਮ ਹੋ ਜਾਂਦਾ ਸੀ ਉਹੀ ਇਮੀਡੀਏਟਲੀ ਜਿੱਥੇ ਵੀ ਖਰਾਬ ਹੁੰਦੇ ਆ ਉਹ ਗੱਡੀਆਂ ਇੰਨੀਆਂ ਟਕੜੀਆਂ ਨੇ ਉਹਨੂੰ ਖਿੱਚ ਕੇ ਪਰਾਂ ਕਰ ਦਿੰਦੇ ਆ 48.10% ਮੌਤਾਂ ਇੱਕ ਸਾਲ 'ਚ ਘਟ ਗਈਆਂ ਸੜਕਾਂ ਤੋਂ 48.10 ਔਰ ਪੰਜਾਬ ਟੌਪ ਤੇ ਸੀ ਜੀ ਨੰਬਰ 1 ਤੇ ਸੀ ਪੰਜਾਬ ਸੜਕੀ ਮੌਤਾਂ 'ਚ 5000 ਤੋਂ ਉੱਪਰ ਸੀ ਜੀ 2500 ਬੰਦੇ ਦੀ ਜਾਨ ਬਚਾ ਲਈ ਜੇ ਅੱਧੂ ਵੱਡਾ ਪੁੰਨ ਹੋਰ ਕੀ ਹੋਊਗਾ ਜੀ ਫਿਰ ਨਾਲ ਦੀ ਨਾਲ ਉਹ ਉਹਨਾਂ ਕੋਲੇ ਫਾਸਟ ਏਡ ਦਾ ਸਮਾਨ ਆ ਪੱਟੀ ਕਰ ਦੇ ਪਹਿਲਾਂ ਬਲੀਡਿੰਗ ਰੋਕ ਦੇ ਐ ਨਾਲ ਪੇਨ ਕਿਲਰ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਵੀ ਨੀਅਰੈਸਟ ਹਸਪੀਟਲ ਚਾਹੇ ਉਹ ਅੱਗੇ ਹੈ ਚਾਹੇ ਪਿੱਛੇ ਉੱਥੇ ਜਮਾ ਕਰਾ ਦਿਓ ਦਾਖਲ ਕਰਾ ਦਿਓ ਬਾਕੀ ਕੰਮ ਸਾਡਾ ਹੈ ਉਹਦੇ ਪੈਸੇ ਕਿਹਨੇ ਦੇਣੇ ਨੇ ਉਹਦਾ ਬਿੱਲ ਕਿਵੇਂ ਦੇਣਾ ਉਹ ਸਰਕਾਰ ਦੇਖੂਗੀ ਤੇ ਜਾਨ ਬਚਾਓ ਬਸ ਜਾਨ ਬਹੁਤ ਕੀਮਤੀ ਨਹੀਂ ਤਾਂ ਪਹਿਲਾਂ ਕਹਿੰਦੇ ਸੀ ਭਾਈ ਐਂ ਲਿਖੀ ਸੀ ਦੇਖ ਲਾ ਐਂ ਲਿਖੀ ਸੀ ਕਿੰਨੀਆਂ ਬੇ ਜਿਹੜੀਆਂ ਨਹੀਂ ਜਾਣੀਆਂ ਚਾਹੀਦੀ ਸੀ ਜਾਨਾਂ ਕਿੰਨੀਆਂ ਜਾਨਾਂ ਸੜਕਾਂ ਤੇ ਚਲੀ ਜਾਂਦੀਆਂ ਸੋ ਇਸ ਗੱਲ ਦੀ ਤਰੀ ਪੂਰੇ ਦੇਸ਼ 'ਚ ਵੀ ਹੋ ਰਹੀ ਹੈ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਰਹੀ ਹੈ ਮੇਰੇ ਕੋਲ ਤਿੰਨ ਚਾਰ ਸਟੇਟਾਂ ਦੇ ਫੋਨ ਵੀ ਆਏ ਨੇ ਕਿ ਤੁਸੀਂ ਕਿੱਥੋਂ ਟ੍ਰੇਨਿੰਗ ਲਈ ਹੈ ਜੀ ਤੇ ਕਿਵੇਂ ਤੁਸੀਂ ਇਹ ਕੀਤਾ ਅਸੀਂ ਅਲੱਗ ਬਣਾਉਣੀ ਚਾਹੁੰਦੇ ਹਾਂ ਪੰਜਾਬ ਪਹਿਲੀ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਲੀ ਪੁਲਿਸ ਅਲੱਗ ਹੈ ਇਹਦੇ ਨਾਲ ਦੂਜੀ ਪੁਲਿਸ ਤੋਂ ਵੀ ਪਾਰ ਘਟਿਆ ਥੋੜਾ ਜਿਹਾ ਕਿਉਂਕਿ ਨਹੀਂ ਤਾਂ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਵੱਟ ਦਾ ਝਗੜਾ ਵੀ ਸੱਸ ਦਾ ਝਗੜਾ ਵੀ ਮਹਿਰ ਚ ਲਾਸ਼ ਜਾਂਦੀ ਹੈ ਜੀ ਕੋਈ ਵਾਰ ਤਾਂ ਐ ਕਹਿੰਦੇ ਸੀ ਥੋੜਾ ਜਿਹਾ ਲੰਗ ਲੈਣ ਤੋਂ ਯਾਰ ਦੂਜੇ ਥਾਣੇ ਚਲੀ ਜਾਊਗੀ ਕਾਨੋਂ ਕੱਢਾਂਗੇ ਫਿਰ ਸੌਂਸ ਆਪਣੇ ਨੇ ਲਿਖਾਂਗੇ ਪੋਸਟਮਾਰਟਮ ਕਰਾਵਾਂਗੇ ਐਨਾ ਪ੍ਰੈਸ਼ਰ ਸੀ ਉਹਨਾਂ ਤੇ ਹੁਣ ਘਟੂ ਘਟ ਸੜਕਾਂ ਵਾਲਾ ਜੇ ਉਹ ਸਾਰਾ ਉਹ ਦੇਖ ਲੈਂਦੇ ਨੇ ਪੁਲਿਸ ਵਾਲਿਆਂ ਨੂੰ ਛੁੱਟੀ ਵੀ ਮਿਲਣ ਲੱਗੀ ਹਫਤੇ ਚ ਤੇ ਗੱਡੀਆਂ ਵੀ ਨਵੀਆਂ ਦਿੱਤੀਆਂ ਉਹਨਾਂ ਨੂੰ ਤੁਸੀਂ ਦੇਖਿਆ ਹੋਣਾ ਐਸਐਚਓ ਨੂੰ ਨਵੀਆਂ ਗੱਡੀਆਂ ਦਿੱਤੀਆਂ ਪਹਿਲੀ ਵਾਰ ਹੋਇਆ ਸਕੋਰਪੀਓ ਦਿੱਤੀਆਂ ਨਵੀਆਂ 6 ਮਹੀਨੇ ਹੋ ਗਏ ਦਿੱਤੀਆਂ ਉਹਨਾਂ ਨੂੰ ਹਜੇ ਤੱਕ ਉਹਨੇ ਮੰਮੀ ਕਾ ਵੀ ਨਹੀਂ ਲਾਹੀ ਸੀਟਾਂ ਤੋਂ ਚਾਹ ਹੈ ਉਹਨਾਂ ਨੂੰ ਵੀ ਸਾਡੀ ਗੱਡੀ ਨਵੀਂ ਹੈ ਕਹਿੰਦੇ ਸਾਨੂੰ ਕਿੱਥੇ ਮਿਲਦੀ ਸੀ ਨਵੀਂ ਜੀ ਉਹ ਮੈਂ ਇਹ ਵੀ ਮੈਨੂੰ ਵੀ ਪਤਾ ਸੀਗਾ ਮੈਂ ਵੀ ਪਹਿਲਾਂ ਜੁਗਨੂ ਜਿਹੀ ਕਰਦਾ ਰਿਹਾ ਐਸਐਚਓ ਤੱਕ ਤਾਂ ਗੱਡੀ ਉਦੋਂ ਪਹੁੰਚਦੀ ਸੀ ਜਦੋਂ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਮਾਗਰਲਾ ਕਿਸੇ ਹੋਰ ਮਾਡਲ ਦਾ ਮੂਰੇ ਵਾਲੀ ਨੰਬਰ ਪਲੇਟ ਕੋਈ ਹੋਰ ਮਾਗਰ ਪਤਾ ਨਹੀਂ ਕਿਹੜੀ ਨੰਬਰ ਪਲੇਟ ਲੱਗੀ ਹੋਈ ਹੈ ਕਈ ਵਾਰ ਤਾਂ ਜਿਹਨੂੰ ਫੜਨਾ ਹੈ ਜਿਹਦੇ ਮਾਗਰ ਭਜਾਉਣੀ ਹੈ ਉਹਨੂੰ ਹੀ ਕਹਿਣਾ ਪੈਂਦਾ ਸੀ ਬਾਈ ਤੱਕਾ ਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਐਹ ਜਿਹੀ ਗੱਡੀਆਂ ਮਿਲਦੀ ਸੀ ਉਹ ਮੈਂ ਕਹਾਂ ਯਾਰ ਜਿੰਨਾਂ ਕੋਲੇ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੂੰ ਤਾਂ ਨਵੀਆਂ ਦੇ ਉਹ ਅ fırsਰਾਂ ਕੋਲ ਤਾਂ ਹੈਗੀਆਂ ਜੀ ਵੱਡੀਆਂ ਫੋ ਇਸਕਾ ਕੇਸੀ ਗਰਾਉਂਡ ਤੋਂ ਕਿਉਂਕਿ ਆਪ ਗਰਾਉਂਡ ਤੋਂ ਆਏ ਹੋયા ਸੀ ਅਸੀਂ ਆਪ ਬੋਰਲ ਟੋਇਆਂ ਚੋਂ ਨਿਕਲੇ ਹੋਏ ਆ ਤਾਂ ਕਰਕੇ ਸਾਨੂੰ ਪਤਾ ਇਸ ਗੱਲ ਆਪਸੀ ਕਰਬ ਦੇ ਚਰੀ ਦੇ ਟਾਂਡੇ ਜਿਹੜੇ ਨੇ ਉਹ ਟੋਕੇੜੇ ਮਸ਼ੀਨ ਤੇ ਕੁਤਰੇ ਹੋਏ ਨੇ ਸਾਨੂੰ ਪਤਾ ਸਨੀਆਂ ਰੜਾਈਆਂ ਹੋਈਆਂ ਨੇ ਬੜੇਵੇਂ ਕੋਲੇ ਹੋਏ ਆ ਖੜ ਖੜ ਤੇ ਬੜੇਵੇਂ ਵੰਡ ਕਹਿੰਦੇ ਨੇ ਜਿਹਨੂੰ ਆਪਾਂ ਮੱਝਾਂ ਨੂੰ ਜਦੋਂ ਪਾਉਂਦੇ ਆ ਉਹ ਇਹ ਚੀਜ਼ਾਂ ਕਰਕੇ ਆਇਆ ਨਾ ਤਾਂ ਕਰਕੇ ਪਤਾ ਸਾਰਾ ਕੁਝ ਉਹਨਾਂ ਨੂੰ ਕੀ ਪਤਾ ਪਹਾੜ ਆਣਿਆਂ ਨੂੰ ਜਿਹੜੇ ਪਹਾੜਾਂ 'ਚ ਪੜੇ ਨੇ ਮੈਂ ਤਾਂ ਹੁਣ ਗੁੱਸਾ ਵੀ ਕਰਨੋਂ ਹਟ ਗਿਆ ਉਹਨਾਂ ਦਾ ਉਹ ਕਹਿੰਦੇ ਗੱਲ-ਗੱਲ ਤੇ ਉਹ ਤੂੰ ਕੀ ਕਰਦਾ ਓਏ ਉਹ ਤੂੰ ਓਏ ਭਗੌਣ ਤਮਾਨ ਓਏ ਤੂੰ ਉਹ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਕਿਹਾ ਜੀ ਅਸਲ 'ਚ ਇਹਨਾਂ ਦਾ ਕਸੂਰ ਨਹੀਂ ਇਹ ਜਿਹੜੇ ਸਕੂਲਾਂ 'ਚ ਪੜੇ ਉੱਥੇ ਕੱਲਾ ਯੂ ਹੈ ਇਹ ਨੂੰ ਇਹ ਟ੍ਰਾਂਸਲੇਟ ਕਰਕੇ ਤੋਂ ਕਰ ਲੈਂਦੇ ਨੇ ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਵੋਕੈਬਲਰੀ ਚ ਉਹ ਤਾਂ ਆਪਾਂ ਪੜਦੇ ਆ ਨਾ ਊੜਾੜਾ ਅੱਧਾ ਟਿੱਪੀ ਬਿੰਦੀ ਪੈਰ ਚ ਹਾਹਾ ਪੈਰ ਚ ਰਾੜ ਇਹ ਆਪਾਂ ਆਪਣੀ ਕੋਲ ਹੈ ਨਾ ਉਹਨਾਂ ਨੂੰ ਥੋੜੀ ਪਤਾ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਕੈਪਟਨ ਸਾਹਿਬ ਦੀ ਬੇਟੀ ਕੀ ਨਾਮ ਉਹਨੂੰ ਸਰ ਜੈ ਇੰਦਰਕੌਰ ਕਹਿੰਦੇ ਜੀ ਉਹ ਲਾਂਚਿੰਗ ਹੋ ਰਹੀ ਹੈ ਉਹਦੀ ਮਤਲਬ ਰਾਜਨੀਤੀ ਚ ਅੱਜ ਪਹਿਲਾ ਭਾਸ਼ਣ ਇੱਕ ਤਾਂ ਇਹਨਾਂ ਦੀ ਲਾਂਚਿੰਗ ਹੁੰਦੀ ਹੈ ਜੀ ਆਪਾਂ ਤਾਂ ਰਾਗ ਡਰੂਗ ਡਾਉਂਚ ਹੁੰਦੇ ਦੇਖਿਆ ਇਹ ਲਾਂਚ ਹੁੰਦੇ ਹੈ ਜੀ ਮਤਲਬ ਰਾਜਨੀਤੀ ਚ ਵੀ ਮੈਂ ਕਿ ਸੋਲ ਲੈਣਾਂ ਜੀ ਲਾਂਚਿੰਗ ਕਹਾਂ ਜੀ ਹੁੰਦੀ ਹੈ ਇਹਨਾਂ ਦੀ ਪਟਿਆਲੀ ਬੋਲ ਰਹੀ ਸੀ ਭਾਜਪਾ ਦੀ ਸਟੇਜ ਤੇ ਕਿਉਂਕਿ ਅੱਜਕਲ ਭਾਜਪਾ ਚ ਨੇ उन्हें कहना सीखा भी मेरे पिता जी ने कैप्टन अमरिंद ने पटियाला शहर के सूंदरीकरण से पांच सौ चुताली करोड़ रुपए खर्चे हूँ कह रही थी मेरे पिता जी कैप्टन अमरिंद जी ने पटियाला ब्यूटीफिकेशन से एक सौ चुताली करोड़ कहना से एक सौ चुताली करोड़ रुपए खर्चे उन्हें कहा मेरे पिता जी ने ਪਟਿਆਲਾ ਦੀ ਬਿਊਟੀ ਫਿਸ਼ਨ ਤੇ 144 ਕਰੋੜ ਰੁਪਏ ਖਰਚੇ ਮੈਂ ਉਹਦੀ ਸਮਝ ਗਿਆ ਮੈਨੂੰ 100 ਤਾਂ ਕਹਿਣਾ ਹੁੰਦਾ ਇਹਨਾਂ 44 ਕਹਿਣਾ ਨਹੀਂ ਹੁੰਦਾ ਇਹਨੂੰ ਕਿਉਂਕਿ 44 ਵਾਲੇ ਹੈ ਹੀ ਨਹੀਂ ਨਾ 78 ਵਾਲੇ ਹੈ ਨਹੀਂ ਇਹ ਤੁਸੀਂ ਮੰਨੋ ਗੱਲ ਮੇਰੀ ਇਹਨਾਂ ਨੂੰ ਨਹੀਂ ਪਤਾ ਹੈਗੀ ਇਹਨਾਂ ਗੱਲ ਦਾ ਇਹਨਾਂ ਦੀ ਗਿਣਤੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ ਸੋ ਮੈਂ ਤਾਂ ਤੁਹਾਡਾ ਦਿਨ ਰਾਤ ਧੰਨਵਾਦ ਕਰਦਾ ਹਰ ਸਾਹ ਤੋਂ ਬਾਅਦ ਧੰਨਵਾਦ ਕਰਦਾ ਜਿਸ ਇੱਜ਼ਤ ਤੇ ਜਿਸ ਮਾਨ ਸਤਕਾਰ ਵਾਲੇ ਅਹੁਦੇ ਤੇ ਤੁਸੀਂ ਮੈਨੂੰ ਬਿਠਾਇਆ ਹੋਇਆ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਸਾਈਕਲਾਂ ਤੇ ਦਸਵੀਂ ਕੀਤੀ ਐ ਬਸ ਦੀਆਂ ਛੱਤਾਂ ਤੇ ਬਹਿ ਕੇ ਜਾਂਦੇ ਸੀ ਕਾਲਜ ਕੁਝ ਸਟੂਡੈਂਟਾਂ ਨੂੰ ਤਾਂ ਥੱਲੇ ਬਹਿਣ ਹੀ ਨਹੀਂ ਦਿੰਦੇ ਉਹ ਤਾਂ ਤਾਂ ਵੀ ਸਟੂਡੈਂਟ ਪੜਨ ਵਾਲੇ ਤਾਂ ਕੁਝ ਪੱਗ ਲੈ ਗਈ ਦਾਣਾ ਵੱਜਿਆ ਹਨਾ ਕਦੇ ਬੱਸ ਲੰਘੀ ਪੀਰੀਅਡ ਮਿਸ ਹੋ ਗਿਆ ਕਦੇ ਬੱਸ ਪਹਿਲਾਂ ਆ ਗਈ ਭੀੜ ਰਹਿ ਗਿਆ ਕਦੇ ਭੀੜ ਚ ਵੜ ਕੇ ਫਸ ਲਾਂਗੇ ਇਹੋ ਜਿਹੇ ਆ ਦੁਸ਼ਵਾਰੀਆਂ ਚੋਂ ਅਸੀਂ ਨਿਕਲੇ ਹੋਏ ਆ ਤਾਂ ਕਰਕੇ ਫਿਰ ਉਹ ਕਹਿੰਦੇ ਆ ਨਾ ਜਿਸ ਤਨ ਲਾਗੇ ਸੋ ਤਨ ਜਾਣਾ ਜਦੋਂ ਫਿਰ ਇਹ ਆ ਜਾਂ ਕੁਝ ਝੱਲ ਕੇ ਆਇਆ ਨਾ ਫਿਰ ਮੈਨੂੰ ਪਤਾ ਹੈ ਫਿਰ ਵੀ ਬਾਕੀ ਲੋਕ ਵੀ ਕਿਵੇਂ ਚੱਲਦੇ ਹੋਣਗੇ ਮੈਨੂੰ ਪਤਾ ਹੈ ਕਿ ਅੱਜ ਸ਼ਾਮ ਨੂੰ ਕੜਾਹੀ ਚੜੂਗੀ ਕਈਆਂ ਨੇ ਕਰੇ ਕਹਿ ਕੇ ਆਏ ਹੋਣੇ ਹਲਵਾਈ ਨੂੰ ਆ ਤਾੜੀਆਂ ਦੱਸਦੀਆਂ ਨੇ ਵੀ ਹਲਵਾਈ ਦੀ ਬੁਕਿੰਗ ਹੋ ਗਈ। ਅੱਛਾ ਅੱਜ ਹੋਰ ਰਿਸ਼ਤੇਦਾਰ ਵੀ ਆਉਣਗੇ। ਕਿਹੜੇ ਭਲਾ? ਹੱਸ ਕੇ ਆਉਂਦੇ ਦੀਰ ਗੱਲ ਤੇ। ਹੈ? ਜਿਹੜੇ ਕਦੇ ਨਹੀਂ ਆਏ। ਜਿਹੜੇ ਕਹਿੰਦੇ ਸੀ ਇਹ ਇਹ ਨਹੀਂ ਕੁਝ ਕਰ ਸਕਦਾ ਲੱਤ ਨਿਕਲ ਆਏ। ਚੜਦੇ ਨੂੰ ਸਲਾਮਾਂ ਨੇ ਜੀ। ਤਰੱਕੀਆਂ ਕਰੋ ਔਰ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ ਤੁਹਾਡਾ ਹੀ ਸ਼ੁਰੂਆਤ ਹੈ ਪੜੋ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਐਸੇ ਸਾਲ ਕੀ ਅਗਲੀ ਨੌਕਰੀ ਮੈਨੂੰ 2-3 ਵਾਰੀ ਇਸ ਤਰ੍ਹਾਂ ਹੋਇਆ ਮੇਰੇ ਨਾਲ ਕਿ ਮੈਨੂੰ ਬਹੁਤ ਸਾਰੇ ਮੁੰਡੇ ਕੁੜੀਆਂ ਜਦੋਂ ਲੈਟਰ ਲੈਣ ਆਏ ਤਾਂ ਉਹਨਾਂ ਨੇ ਦੱਸਿਆ ਇਹ ਮੇਰੀ ਸਾਲ ਦੀ ਤੀਜੀ ਨੌਕਰੀ ਹੈ ਜੀ ਇਹ ਮੇਰੀ 2 ਸਾਲਾਂ ਚ ਚੌਥੀ ਨੌਕਰੀ ਹੈ ਜੀ ਅਗਲਾ ਪੜ ਲਿਆ ਅਗਲਾ ਕੰਪੀਟੀਸ਼ਨ ਪਾਸ ਕਰ ਲਿਆ ਇੱਥੇ ਤਾਂ 75 ਸਾਲ 'ਚ ਇੱਕ ਮੌਕਾ ਨਹੀਂ ਮਿਲਦਾ ਸੀ ਕਿੱਥੇ ਸਾਲ 'ਚ ਤਿੰਨ-ਤਿੰਨ ਮੌਕੇ ਮਿਲ ਰਹੇ ਪੜੋ ਲਾਇਬ੍ਰੇਰੀਆਂ ਖੋਲਾਂਗੇ ਮੈਡੀਕਲ ਕਾਲਜ ਬਣਨਗੇ ਆਈਐਸ ਅਫਸਰ ਬਣੋ ਪੀਸੀਐਸ ਅਫਸਰ ਬਣੋ ਆਈਪੀਐਸ ਅਫਸਰ ਬਣੋ ਹਾਈਲਾਈਟਸ ਨੂੰ ਡਿਗਰੀ ਮੰਨ ਬੈਠੇ ਆ ਪਤਾ ਸੋ ਤੁਹਾਨੂੰ ਬਹੁਤ-ਬਹੁਤ ਅੱਜ ਵਧਾਈਆਂ ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਹਰੇਕ ਸਟੇਜ ਤੇ ਦੱਸਦਾ ਕਿ ਜਿਹੜਾ ਬੰਦਾ ਤੁਹਾਡੇ ਕੋਲੇ ਕੋਈ ਕੰਮ ਆਊਗਾ ਕੱਲ ਤੋਂ ਬਾਅਦ ਤੁਸੀਂ ਆਪਣੀਆਂ ਕੁਰਸੀਆਂ ਤੇ ਹੋਵੋਗੇ ਉਹ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਜਾਂ ਮੰਦਰ ਜਿੱਥੇ ਵੀ ਉਹਦੀ ਸ਼ਰਧ ਹੈ ਉੱਥੇ ਜਾਊਗਾ ਉਹ ਕਹੂਗਾ हे ਪ੍ਰਮਾਤਮਾ ਤੇਰਾ ਹੀ ਬੰਦਾ ਬੈਠਾ ਹੋਵੇ ਤੇਰਾ ਰੂਪ ਹੀ ਹੋਵੇ ਜਿਹਦੇ ਕੋਲ ਅੱਜ ਚੱਲੇ ਆ ਜੇ ਕੰਮ ਬਣ ਜੇ ਕਬੀਲਦਾਰੀ ਲਈ ਤੇ ਚੜ ਜੂਗੀ ਕੁੜੀ ਦਾ ਵਿਆਹ ਕਰ ਲਾਂਗੇ ਜਾਂ ਕੋਈ ਹੋਰ ਕਬੀਲਦਾਰੀਆਂ ਜਿੱਦਾਂ ਤੁਸੀਂ ਉਹਨੂੰ ਪਿਆਰ ਨਾਲ ਵਿਹਾਰ ਕਰਕੇ ਜਿਸ ਤਰ੍ਹਾਂ ਕਿਹਾ ਕੇ ਅਸੀਂ ਚੰਗੇ ਵਿਹਾਰ ਕਰਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਾਂਗੇ ਉਹਦਾ ਕੰਮ ਕਰਵਾਤਾ ਜਾਊਗਾ ਉਹ ਫੇਰ ਵੀ ਗੁਰਦੁਆਰੇ ਜਾਂਦਾ ਹੋਇਆ ਫੇਰ ਉਹ ਕਹੂਗਾ ਵੀ ਧੰਨਵਾਦ ਪ੍ਰਮਾਤਮਾ ਸੱਚੀ ਤੇਰਾ ਰੂਪ ਹੀ ਬੈਠਾ ਸੀ ਇਹਦੇ ਪਰਿਵਾਰ ਨੂੰ ਤੇਨੂੰ ਤੰਦਰੁਸਤ ਰੱਖੀ ਇਸ ਤੋਂ ਵੱਡੀਆਂ ਦੁਆਵਾਂ ਨਹੀਂ ਕੋਈ ਹੋ ਸਕਦੀਆਂ ਕੋਈ ਤੁਹਾਡੇ ਵਾਸਤੇ ਦੁਆ ਕਰ ਰਿਹਾ ਹੈ ਤੇ ਦੁਆ ਦੀ ਕਿਸੇ کرنਸੀ 'ਚ ਕੋਈ ਕੀਮਤ ਨਹੀਂ ਹੁੰਦੀ ਤੇ ਜੇ ਤੁਸੀਂ ਉਹਦੇ ਨਾਲ ਉਹੀ ਵਿਹਾਰ ਕੀਤਾ ਜਿਹੜਾ ਉਹਨੇ ਪਹਿਲਾਂ ਹੁੰਦਾ ਆ ਰਿਹਾ ਹੈ ਕਈ ਸਾਲਾਂ ਤੋਂ ਜਾਊਗਾ ਫਿਰ ਵੀ ਗੁਰਦੁਆਰੇ ਉਹ ਕਹੂਗਾ ਪਰਮਾਤਮਾ ਕੋਈ ਤਾਂ ਚੱਜ ਦਾ ਭੇਜ ਦੇ ਇਹਦੀ ਬਦਲੀ ਹੋ ਜੇ ਮੈਂ ਤਾਂ ਕਹਿੰਦਾ ਇਹਨੂੰ ਜੁਰਮਾਨਾ ਹੋ ਜੇ 100 ਬਾਦ ਦਵਾ ਦੇਊਗਾ ਯੋ ਕਾਰੇ ਵਾਸਤੇ ਭਗਤ ਜਿਵੇਂ ਤੁਸੀਂ ਹੁਣ ਕਹਿੰਦੇ ਹੋ ਕਿ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਪੈਸੇ ਤੋਂ ਤੁਹਾਨੂੰ ਨੌਕਰੀਆਂ ਮਿਲੀਆਂ ਨੇ ਤਾਂ ਤੁਸੀਂ ਵੀ ਅੱਗੇ ਜਾ ਕੇ ਕੰਮ ਇਸੇ ਤਰੀਕੇ ਨਾਲ ਹੀ ਕਰਨੇ ਨੇ ਕਿ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਕਾਸੇ ਗਲਤ ਕੰਮ ਨੂੰ ਕਹਿ ਦਿਓ ਵੀ ਨਾ ਇਹ ਗਲਤ ਹੈ ਕਾਗਜ਼ ਹੋਰ ਲੱਗਣਗੇ ਇਹ ਗਲਤ ਕੰਮ ਹੈ ਗਲਤ ਕੰਮ ਹੋ ਨਹੀਂ ਸਕਣਾ ਸਹੀ ਨੂੰ ਰੋਕਿਓ ਨਾ ਬਸ ਔਰ ਇਹ ਸਾਰੀ ਤੁਹਾਡੀ ਮਿਹਨਤ ਹੈ ਸਾਰੀ ਤੁਹਾਡੀ ਮਿਹਨਤ ਹੈ ਤੁਸੀਂ ਪੜੇ ਹੋ ਦਿਨ ਰਾਤ ਪੜੇ ਹੋ सवेरे चार बजे भी अलार्म लाए हो तीन बजे अलार्म लाए हो मत यकीन कर अपने हाथ की लकीरों पर नसीब तो उनका भी होता है जिनके हाथ ही नहीं होते सोए तो मेहनत मेहनत तो बाद किस्मत बनती है फिर ती अपने हाथ ही अपनी किस्मत लिखी है तो सारे नु बहुत बहुत बधाई मैं ज़्यादा टाइम नहीं लगा क्योंकि काफ़ी देर दे बैठे हो बहुत बहुत तुम्हें तो मुबारक ਅੱਗੇ ਵਧੋ ਤਰੱਕੀਆਂ